ਕਾਨੜਾ ਮਹੱਲਾ ਚੌਥਾ। ਜਪ ਮਨ ਹਰ ਹਰ ਨਾਮ ਤਰਾਵੈ ਗੋ।
ਨਾਮ ਤੇ ਲਾ ਦੋ ਵਿਸਰਾਮ। ਜਪ ਮਨ ਹਰ ਹਰ ਨਾਮ ਤਰਾਵੈ ਗੋ।
ਜਪ ਮਨ ਹਰ ਹਰ ਨਾਮ ਤਰਾਵੈ ਗੋ। ਜੋ ਜੋ ਜਪੈ ਸੋਈ ਗਤ ਪਾਵੈ, ਜਿਉ ਧਰੂ ਪ੍ਰਹਿਲਾਦ ਸਮਾਵੈ ਗੋ।
ਜਿਉ ਧਰੂ ਪ੍ਰਹਿਲਾਦ ਸਮਾਵੈ ਗੋ।
ਰਹਾਉ। ਕਿਰਪਾ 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 ਕਰ ਹਰ ਜੀਅ, ਕਰ ਕਿਰਪਾ ਨਾਮ ਲਗਾਵੈ ਗੋ। ਕਰ ਕਿਰਪਾ ਸਤਿਗੁਰੂ ਮਿਲਾਵਹੁ, ਮਿਲ ਸਤਿਗੁਰ ਨਾਮ ਧਿਆਵੈ ਗੋ। ਜਨਮ ਜਨਮ ਕੀ ਹਉਮੈ ਮਲ ਲਾਗੀ, ਮਿਲ ਸੰਗਤ ਮਲ ਲਹਿ ਜਾਵੈ ਗੋ। ਜਿਉ ਲੋਹਾ ਤਰਿਓ ਸੰਗ ਕਾਸਟ,
ਕਾਸਟ।
ਜੋ ਲੋਹਾ ਤਰਿਓ ਸੰਗ ਕਾਸਟ, ਲਗ ਸ਼ਬਦ ਗੁਰੂ ਹਰ ਪਾਵੈ ਗੋ। ਸੰਗਤ ਸੰਤ ਮਿਲਹੁ ਸਤ ਸੰਗਤ, ਮਿਲ ਸੰਗਤ ਹਰ ਰਸ ਆਵੈ ਗੋ। ਬਿਨ ਸੰਗਤ ਕਰਮ ਕਰੈ ਅਭਿਮਾਨੀ, ਕੜ ਪਾਣੀ ਚੀਕੜ ਪਾਵੈ ਗੋ। ਭਗਤ ਜਨਾ ਕੇ ਹਰ ਰਖਵਾਰੇ, ਜਨ ਹਰ ਰਸ ਮੀਠ ਲਗਾਵੈ ਗੋ। ਖਿਨ ਖਿਨ ਨਾਮ ਦੇ ਵਡਿਆਈ, ਸਤ
ਖਿਨ ਖਿਨ ਨਾਮ ਦੇ ਵਡਿਆਈ।
ਖਿਨ ਖਿਨ ਨਾਮ ਦੇ ਵਡਿਆਈ, ਸਤਿਗੁਰ ਉਪਦੇਸ਼ ਸਮਾਵੈ ਗੋ। ਭਗਤ ਜਨਾ ਕੋ ਸਦਾ ਨਿਵ ਰਹੀਐ, ਜਨ ਨਿਵਹਿ ਤਾ ਫਲ ਗੁਣ ਪਾਵੈ ਗੋ। ਜੋ ਨਿੰਦਾ ਦੁਸ਼ਟ ਕਰਹਿ ਭਗਤਾ ਕੀ, ਹਰਨਾਖਸ ਜਿਉ ਪਚ ਜਾਵੈ ਗੋ। ਬ੍ਰਹਮ ਕਮਲ ਬ੍ਰਹਮ ਕਮਲ ਪੁੱਤ ਮੀਨ ਬਿਆਸਾ, ਤਪ ਤਾਪਨ ਪੂਜ ਕਰਾਵੈ ਗੋ।
ਬ੍ਰਹਮ ਕਮਲ ਪੁੱਤ, ਇੱਥੇ ਠਮਕ ਲਾਉਣੀ ਹੈ। ਮੀਨ ਬਿਆਸਾ, ਇੱਥੇ ਵਿਸਰਾਮ ਹੈ। ਤਪ ਤਾਪਨ ਪੂਜ ਕਰਾਵੈ ਗੋ।
ਜੋ ਜੋ ਭਗਤ ਹੋਏ ਸੋ ਪੂਜਹੁ, ਭਰਮਨ ਭਰਮ ਚੁਕਾਵੈ ਗੋ।
ਜੋ ਜੋ ਭਗਤ ਹੋਏ ਸੋ ਪੂਜਹੁ, ਇੱਥੇ ਵਿਸਰਾਮ। ਭਰਮਨ ਭਰਮ ਚੁਕਾਵੈ ਗੋ।
ਜਾਤਨ ਜਾਤ ਦੇਖ ਮਤ ਭਰਮਹੁ।
ਇਹ ਪਾਠ ਯਾਦ ਰੱਖਣਾ, ਲਿਖਿਆ ਜਾਤਨ ਜਾਤੀ ਹੈ ਪਰ ਸੰਪਰਦਾ ਚ ਵੱਖਰਾ ਪਾਠ ਕਰਾਇਆ ਜਾਂਦਾ ਹੈ। ਜਾਤ ਨਜਾਤ ਦੇਖ, ਜਾਤ ਨਜਾਤ ਦੇਖ, ਇੱਥੇ ਠਮਕ। ਮਤ ਭਰਮਹੁ, ਮਤ ਇੱਥੇ ਪੋਲਾ ਹੀ ਬੋਲਣਾ, ਮਤ ਭਰਮਹੁ, ਇੱਥੇ ਵਿਸਰਾਮ। ਸੋਕ ਜਨਕ ਭਗੀ ਲਗ ਧਿਆਵੈ ਗੋ।
ਜਾਤ ਨਜਾਤ ਦੇਖ ਮਤ ਭਰਮਹ, ਸੁਖ ਜਨਕ ਪਗੀ ਲਗ ਧਿਆਵੈ ਗੋ। ਜੂਠਨ ਜੂਠ ਪਈ ਸਿਰ ਉਪਰ।
ਜੂਠਨ ਜੂਠ ਪਈ ਸਿਰ ਉੱਪਰ। ਰਸੋਈ ਜੂਠਨ ਕੀ ਜਿਹੜੀ ਰਸੋਈ ਹੈ ਉਸ ਦੀ ਜੂਠ, ਜੂਠਨ ਜੂਠ ਪਈ ਸਿਰ ਉੱਪਰ।
ਖਿਨ ਮਨੁਆ ਤਿਲ ਨਾ ਡੁਲਾਵੈ ਗੋ। ਜਨਕ ਜਨਕ ਬੈਠੇ ਸਿੰਘਾਸਨ, ਨੌ ਮੁਨੀ ਧੂਰ ਲੈ ਲਾਵੈ ਗੋ। ਨਾਨਕ ਕਿਰਪਾ ਕਿਰਪਾ ਕਰ ਠਾਕੁਰ, ਮੈਂ ਦਾਸਨ ਦਾਸ ਕਰਾਵੈ ਗੋ।
ਮੈਂ ਦਾਸਨ ਦਾਸ ਕਰਾਵੈ ਗੋ। ਕਾਨੜਾ ਮਹੱਲਾ ਚੌਥਾ। ਮਨ ਗੁਰਮਤਿ ਰਸ ਗੁਣ ਗਾਵੈ ਗੋ। ਮਨ ਪਦ ਤੇ ਵਿਸਰਾਮ ਹੈ। ਜਿਹਵਾ ਏਕ ਹੋਏ ਲੱਖ ਕੋਟੀ, ਲੱਖ ਕੋਟੀ ਕੋਟ ਧਿਆਵੈ ਗੋ। ਰਹਾਉ। ਸਹਸ ਫਨੀ ਜਪਿਓ ਸੇਖ ਨਾਗੈ, ਹਰ ਜਪਤਿਆ ਅੰਤ ਨ ਪਾਵੈ ਗੋ। ਤੂੰ ਅਥਾਹੁ ਆਤ ਅਗਮ ਅਗਮ ਹੈ, ਮਤ ਗੁਰਮਤਿ ਮਨ ਠਹਿਰਾਵੈ ਗੋ। ਜੇਨ ਤੂੰ ਜਪਿਓ ਤੇ ਜਨ ਨੀਕੇ, ਹਰ ਜਪਤਿਆ ਕੋ ਸੁਖ ਪਾਵੈ ਗੋ। ਬਿਦਰ ਦਾਸੀ ਸੁਤ ਛੋਕ ਛੋਹਰਾ, ਕ੍ਰਿਸ਼ਨ ਅੰਕ ਗਲ ਲਾਵੈ ਗੋ। ਬਿਦਰ ਇੱਥੇ ਯਮਕ ਲਾ ਦੇਣੀ ਹੈ, ਦਾਸੀ ਸੁਤ ਇੱਥੇ ਠਮਕ, ਛੋਕ ਛੋਹਰਾ ਇੱਥੇ ਵਿਸਰਾਮ ਹੈ, ਕ੍ਰਿਸ਼ਨ ਅੰਕ ਗਲ ਲਾਵੈ ਗੋ। ਜਾਲ ਤੇ ਊਪਤ ਭਈ ਹੈ ਕਾਸਟ, ਕਾਸਟ ਅੰਗ ਤਰਾਵੈ ਗੋ। RAM ਜਨਾ ਹਰ ਆਪ ਸਵਾਰੇ, ਆਪਣਾ ਬਿਰਦ ਰਖਾਵੈ ਗੋ। ਹਮ ਪਾਥਰ ਲੋਹ, ਲੋਹ ਵੱਡ ਪਾਥਰ, ਗੁਰ ਸੰਗਤ ਨਾਵ ਤਰਾਵੈ ਗੋ। ਜਿਉ ਸਤ ਸੰਗਤ ਤਰਿਓ ਜੁਲਾਹੋ, ਸੰਤ ਜਨਾ ਮਨ ਭਾਵੈ ਗੋ। ਖਰੇ ਖਰੋਏ ਬੈਠਤ ਊਠਤ, ਮਾਰਗ ਪੰਥ ਧਿਆਵੈ ਗੋ। ਸਤਿਗੁਰ ਬਚਨ ਬਚਨ ਹੈ ਸਤਿਗੁਰ, ਪਾਦਰ ਮੁਕਤ ਜਨਾਵੈ ਗੋ। ਸਾਸਨ ਸਾਸ ਸਾਸ ਬਲ ਪਾਈ ਹੈ, ਨਿਸਾਸਨ ਨਾਮ ਧਿਆਵੈ ਗੋ। ਨਿਸਾਸਨ ਪਦ ਤੇ ਯਮਕ ਲਾ ਦੇਣੀ ਹੈ। ਗੁਰ ਪ੍ਰਸਾਦੀ ਹਉਮੈ ਬੂਝੈ, ਤਉ ਗੁਰਮਤਿ ਨਾਮ ਸਮਾਵੈ ਗੋ। ਗੁਰ ਪ੍ਰਸਾਦੀ ਹਉਮੈ ਬੂਝੈ, ਇੱਥੇ ਵਿਸਰਾਮ, ਤਉ ਗੁਰਮਤਿ ਨਾਮ ਸਮਾਵੈ ਗੋ।
ਸਤਿਗੁਰ ਦਾਤਾ ਜੀ ਜੀਅਨ ਕੋ, ਭਾਗਹੀਨ ਨਹੀਂ ਭਾਵੈ ਗੋ। ਫਿਰ ਇਹ ਵੇਲਾ ਹਾਥ ਨਾ ਆਵੈ, ਪਰਤਾਪੈ ਪਛਤਾਵੈ ਗੋ। ਜੇ ਕੋ ਭਲਾ ਲੋੜੈ ਭਲ ਆਪਣਾ, ਗੁਰ ਆਗੈ ਢਹਿ ਢਹਿ ਪਾਵੈ ਗੋ। ਨਾਨਕ ਦਇਆ ਦਇਆ ਕਰ ਠਾਕੁਰ, ਮੈਂ ਸਤਿਗੁਰ ਭਸਮ ਲਗਾਵੈ ਗੋ।
ਕਾਨੜਾ ਮਹੱਲਾ ਚੌਥਾ। ਮਨ ਹਰ ਰੰਗ ਰਾਤਾ ਗਾਵੈ ਗੋ। ਮਨ
ਮਨ ਹਰ ਰੰਗ ਰਾਤਾ, ਰਾਤਾ ਪਤ।
ਮਨ ਹਰ ਰੰਗ ਰਾਤਾ ਗਾਵੈ ਗੋ। ਭੈ ਭੈ ਤਰਾਸ ਭਏ ਹੈ ਨਿਰਮਲ, ਗੁਰਮਤਿ ਲਾਗ ਲਗਾਵੈ ਗੋ। ਰਹਾਉ। ਹਰ ਰੰਗ ਰਾਤਾ ਸਦ ਬੈਰਾਗੀ, ਹਰ ਨਿਕਟ ਤਿਨਾ ਘਰ ਆਵੈ ਗੋ। ਤਿਨ ਕੀ ਪੰਕ ਮਿਲੈ ਤਾਂ ਜੀਵਾ, ਕਰ ਕਿਰਪਾ ਆਪ ਦਿਵਾਵੈ ਗੋ। ਦੁਬਿਧਾ ਲੋਭ ਲੱਗੇ ਹੈ ਪ੍ਰਾਣੀ, ਮਨ ਕੋਰੈ ਰੰਗ ਨ ਆਵੈ ਗੋ।
ਮਨ ਕੋਰੈ ਰੰਗ ਨਾ ਆਵੈ ਗੋ, ਕੋਰੈ ਪਦ ਤੇ ਲੱਗੀ ਠਮਕ।
ਮਨ ਕੋਰੈ ਰੰਗ ਨ ਆਵੈ ਗੋ। ਫਿਰ ਉਲਟਿਓ ਜਨਮ ਹੋਵੈ ਗੁਰ ਬਚਨੀ, ਗੁਰ ਪੁਰਖੈ ਗੁਰ ਪੁਰਖ ਮਿਲੈ ਰੰਗ ਲਾਵੈ ਗੋ। ਇੰਦਰੀ ਦਸੇ ਦਸੇ ਫੁਨ ਧਾਵਤ,
ਇੰਦਰੀ ਦਸੇ ਦਸੇ ਫੁਨ ਧਾਵਤ।
ਤ੍ਰੈ ਗੁਣੀਆਂ ਖਿਨ ਨਾ ਟਿਕਾਵੈ ਗੋ। ਸਤਿਗੁਰ ਪਰਚੈ ਵਸਗਤ ਆਵੈ, ਮੋਖ ਮੁਕਤ ਸੋ ਪਾਵੈ ਗੋ। ਓੰਕਾਰ ਏਕੋ ਰਵ ਰਹਿਆ, ਸਭ ਏਕ ਸਮਾਹਿ ਸਮਾਵੈ ਗੋ। ਏਕੋ ਰੂਪ ਏਕੋ ਬਹੁ ਰੰਗੀ, ਸਭ ਏਕਤ ਬਚਨ ਚਲਾਵੈ ਗੋ।
ਸਭ ਏਕਤ ਬਚਨ ਚਲਾਵੈ ਗੋ।
ਏਕੋ ਰੂਪ ਏਕੋ ਬਹੁ ਰੰਗੀ, ਸਭ ਏਕਤ ਬਚਨ ਚਲਾਵੈ ਗੋ। ਗੁਰਮੁਖ ਏਕੋ ਏਕ ਪਛਾਤਾ, ਗੁਰਮੁਖ ਹੋਇ ਲਖਾਵੈ ਗੋ। ਗੁਰਮੁਖ ਜਾਇ ਮਿਲੈ ਨਿਜ ਮਹਿਲੀ, ਅਨਹਦ ਸ਼ਬਦ ਬਜਾਵੈ ਗੋ। ਜੀ ਜੰਤ ਸਭ ਸਿਸ਼ਟ ਉਪਾਈ, ਗੁਰਮੁਖ ਸੋਭਾ ਪਾਵੈ ਗੋ। ਬਿਨ ਗੁਰ ਭੇਟੇ ਕੋ ਮਹਿਲ ਨ ਪਾਵੈ, ਆਏ ਜਾਏ ਦੁਖ ਪਾਵੈ ਗੋ। ਅਨੇਕ ਜਨਮ ਵਿਛੜੇ ਮੇਰੇ ਪ੍ਰੀਤਮ, ਕਰ ਕਿਰਪਾ ਗੁਰੂ ਮਿਲਾਵੈ ਗੋ। ਸਤਿਗੁਰ ਮਿਲਤ ਮਹਾ ਸੁਖ ਪਾਇਆ, ਮਤ ਮਲੀਨ ਬਿਗਸਾਵੈ ਗੋ। ਹਰ ਹਰ ਕਿਰਪਾ ਕਰਹੁ ਜਗ ਜੀਵਨ, ਮੈਂ ਸਰਦਾ ਨਾਮ ਲਗਾਵੈ ਗੋ। ਨਾਨਕ ਗੁਰੂ ਗੁਰੂ ਹੈ ਸਤਿਗੁਰ, ਮੈਂ ਸਤਗੁ ਮੈਂ ਸਤਗੁਰ ਸਰਨ ਮਿਲਾਵੈ ਗੋ।
ਕਾਨੜਾ ਮਹੱਲਾ ਚੌਥਾ। ਮਤ ਗੁਰਮਤ ਮਨ ਗੁਰਮਤ ਚਾਲ ਚਲਾਵੈ ਗੋ।
ਨਹੀਂ, ਮਨ।
ਮਨ ਤੇ
ਹਾਂਜੀ, ਮਨ ਗੁਰਮਤਿ ਚਾਲ ਚਲਾਵੈ ਗੋ।
ਜਿਉ ਮੈਗਲ ਮਸਤ ਦੀਜੈ ਤਾਲ ਕੁੰਡੇ।
ਮੈਗਲ ਮਸਤ।
ਜਿਉ ਮੈਗਲ ਮਸਤ ਦੀਜੈ ਤਾਲ ਕੁੰਡੇ।
ਜਿਉ ਮੈਗਲ ਮਸਤ ਦੀਜੈ ਤਾਲ ਕੁੰਡੇ, ਗੁਰ ਅੰਕੁਸ ਸ਼ਬਦ ਦਿਰੜਾਵੈ ਗੋ। ਰਹਾਉ। ਚਲ ਤੋ ਚਲੈ ਚਲੈ ਦਹਿ ਦਹਿ ਦਿਸ।
ਚਲ ਤੋ ਚਲੈ ਚਲੈ ਦਹਿ ਦਹਿ ਦਿਸ, ਦਹਿ ਦਹਿ ਦਿਸ।
ਤਹਿ
ਦਹਿ ਦਿਸ ਇਕੱਠਾ।
ਹਾਂ, ਸੰਬੰਧਕ ਹੈ।
ਚਲ ਤੋ ਚੱਲੈ ਚੱਲੈ ਦਹਿ ਦਹਿ ਦਿਸ,
ਦਹਿ ਦਹਿ ਦਿਸ।
ਗੁਰ ਰਾਖੇ ਹਰ ਲਿਵ ਲਾਵੈ ਗੋ। ਸਤਿਗੁਰ ਸ਼ਬਦ ਦੇ ਰਿਦ ਅੰਤਰ, ਮੁਖ ਅੰਮ੍ਰਿਤ ਨਾਮ ਚੁਆਵੈ ਗੋ।
ਹਾਂ, ਚੁਆਵੈ ਗੋ।
ਬਿਸੀਅਰ ਬਿਸੂ ਭਰੇ ਹੈ ਪੂਰਨ।
ਬਿਸਿਅਰ ਬਿਸੂ ਭਰੇ ਹੈ ਪੂਰਨ।
ਬਿਸੀਅਰ ਬਿਸੂ ਭਰੇ ਹੈ ਪੂਰਨ, ਗੁਰ ਗਰੁੜ ਸ਼ਬਦ ਮੁਖ ਪਾਵੈ ਗੋ।
ਗੁਰ ਗਰੁੜ ਸ਼ਬਦ ਮੁਖ ਪਾਵੈ ਗੋ।
ਮਾਇਆ ਭੁਯੰਗ ਤਿਸ ਨੇੜ ਨਾ ਆਵੈ, ਵੇਖ ਝਾਰ ਝਾਰ ਲਿਵ ਲਾਵੈ ਗੋ। ਸਵਾਨ ਲੋਭ ਨਗਰ ਮਹਿ ਸਬਲਾ, ਗੁਰ ਖਿਨ ਮਹਿ ਮਾਰ ਕਢਾਵੈ ਗੋ। ਸਤ ਸੰਤੋਖ ਧਰਮ ਆਨ ਰਾਖੇ, ਹਰ ਨਗਰੀ ਹਰ ਗੁਣ ਗਾਵੈ ਗੋ। ਪੰਕਜ ਮੋਹ ਨਿਘਰਤ ਹੈ ਪ੍ਰਾਨੀ।
ਨਿਗਰਤ ਬੋਲਣਾ, ਨਿਗਰਤ ਨਹੀਂ ਬੋਲਣਾ।
ਨਿਗਰਤ।
ਪੰਕਜ ਮੋਹ ਨਿਗਰਤ ਹੈ ਪ੍ਰਾਨੀ, ਗੁਰ ਨਿਗਰਤ ਕਾਢ ਕਢਾਵੈ ਗੋ।
ਪੰਕਜ ਮੋਹ ਨਿਗਰਤ ਹੈ ਪ੍ਰਾਨੀ, ਗੁਰ ਨਿਗਰਤ
ਗੁਰ ਨਿਗਰਤ ਕਾਢ ਕਢਾਵੈ ਗੋ।
ਗੁਰ ਤੇ।
ਗੁਰ ਨਿਗਰਤ ਕਾਢ ਕਢਾਵੈ ਗੋ। ਤਰਾਹਿ ਤਰਾਹਿ ਸਰਨ ਜਨ ਆਏ, ਗੁਰ ਹਾਥੀ ਦੇ ਨਿਕਲਾਵੈ ਗੋ।
ਗੁਰ ਹਾਥੀ ਦੇ, ਗੁਰ ਹਾਥੀ ਦੇ ਇੱਥੇ ਠਮਕ, ਨਿਕਲਾਵੈ ਗੋ। ਕਈ ਵਾਰ ਨਾਲ ਹੀ ਜੋੜ ਦਿੰਦੇ ਆ, ਗੁਰ ਹਾਥੀ ਦੇ ਨਕਲਾਵੈ ਗੋ, ਇਸ ਤਰ੍ਹਾਂ ਕੁਝ ਬੋਲ ਜਾਂਦੇ ਨੇ। ਗੁਰ ਹਾਥੀ ਦੇ ਨਿਕਲਾਵੈ ਗੋ।
ਸੁਪਨੰਤਰ ਸੰਸਾਰ ਸਭ ਬਾਜੀ, ਸਭ ਬਾਜੀ ਖੇਲ ਖਿਲਾਵੈ ਗੋ। ਲਾਹਾ ਨਾਮ ਗੁਰਮਤਿ ਲੈ ਚੱਲਹੁ, ਹਰ ਦਰਗਹਿ ਪੈਦਾ ਜਾਵੈ ਗੋ। ਹਉਮੈ ਕਰੈ ਕਰਾਵੈ ਹਉਮੈ।
ਹਉਮੈ ਕਰੈ ਕਰਾਵੈ ਹਉਮੈ, ਇੱਥੇ ਵਿਸਰਾਮ।
ਪਾਪ ਕੋਇਲੇ ਆਨ ਜਮਾਵੈ ਗੋ।
ਹਾਂ, ਕੋਇਲੇ ਪਾਠ ਇਕੱਠਾ ਹੀ ਕਰਨਾ ਹੈ। ਪਾਪ ਕੋਇਲੇ ਆਨ ਜਮਾਵੈ ਗੋ।
ਆਇਆ ਕਾਲ ਦੁਖਦਾਈ ਹੋਏ, ਜੋ ਬੀਜੇ ਸੋ ਖਵਲਾਵੈ ਗੋ। ਸੰਤੋ RAM ਨਾਮ ਧਨ ਸੰਚਹੁ, ਲੈ ਖਰਚ ਚੱਲੇ ਪਤ ਪਾਵੈ ਗੋ। ਖਾਏ ਖਰਚ ਦੇਵਹਿ ਬਹੁ ਤੇਰਾ।
ਖਾਏ ਖਰਚ ਦੇਵ ਹੈ ਬਹੁ ਤੇਰਾ, ਹਰ ਦੇ ਦੇ ਤੋਟ ਨਾ ਆਵੈ ਗੋ।
ਖਾਏ ਖਰਚ ਦੇਵਹਿ ਬਹੁ ਤੇਰਾ, ਹਰ ਦੇ ਦੇ ਤੋਟ ਨਾ ਆਵੈ ਗੋ। RAM ਨਾਮ ਧਨ ਹੈ ਰਿਦ ਅੰਤਰ।
RAM ਨਾਮ ਧਨ ਹੈ ਰਿਦ ਅੰਤਰ।
RAM ਨਾਮ ਧਨ ਹੈ ਰਿਦ ਅੰਤਰ, ਧਨ ਗੁਰ ਸਰਨਾਈ ਪਾਵੈ ਗੋ। ਨਾਨਕ ਦਇਆ ਦਇਆ ਕਰ ਦੀਨੀ।
ਨਾਨਕ ਦਇਆ ਦਇਆ ਕਰ ਦੀਨੀ।
ਇੱਥੇ ਜਮ ਕਰਨੀ।
ਨਾਨਕ ਦਇਆ ਇੱਥੇ ਲਾ ਦਿਓ।
ਨਾਨਕ ਦਇਆ ਦਇਆ ਕਰ ਦੀਨੀ, ਦੁਖ ਦਾਲਦ ਭੰਜ ਸਮਾਵੈ ਗੋ।